ਤੇ ਕੀ ਨਾਮ ਹੈ ਤੁਹਾਡਾ?
ਸਵਾਸਤਿਕ ਭਾਈ।
ਕਿਹੜੇ ਇੰਸਟੀਚਿਊਟ ਤੋਂ?
ਆਪਾਂ ਥਾਪਰ ਤੋਂ ਹਾਂ ਤਿੰਨਾਂ।
ਤੇ ਅੱਜ ਛੁੱਟੀਆਂ ਕਰਤੀਆਂ ਥਾਪਰ ਚ ਤੇ ਡੀਸੀ ਮੈਡਮ ਦੇ ਵੀ ਆਰਡਰ ਆ ਗਏ ਨੇ ਅਲਰਟ ਦੇ, ਕਿਵੇਂ ਦੇਖਦੇ ਹੋ?
ਹਾਂਜੀ। ਜੀ। ਜੀ ਭਾਜੀ, ਆ ਬਲੈਕ ਆਊਟ ਕਰਕੇ ਹੋਇਆ ਸਾਰਾ ਕਿ ਇੱਥੇ ਹੋਸਟਲ ਵੀ ਸਾਰੇ ਲਾਈਟਾਂ ਬੰਦ ਰਹਿੰਦੀਆਂ ਰਾਤਾਂ ਨੂੰ ਤੇ ਲਾਈਟ ਗਈ ਹੁੰਦੀ ਹੈ ਤਾਂ ਸਾਰੇ ਸਟੂਡੈਂਟ ਵੀ ਪਰੇਸ਼ਾਨ ਹੁੰਦੇ ਨੇ, ਇੱਥੇ ਪੜ੍ਹਾਈ ਹੋ ਰਹੀ ਹੈ ਨਾ ਕੁਝ ਹੋ ਰਿਹਾ ਹੈ, ਤੇ ਸਾਰੇ ਘਰਾਂ ਨੂੰ ਵਾਪਸ ਜਾ ਰਹੇ ਨੇ ਅ, ਫਿਰ ਆਪਣੀ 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 ਫੈਮਲੀਆਂ ਕੋਲ।
ਤੇ ਘਰਦਿਆਂ ਨੇ ਵੀ ਮੈਸੇਜ ਕਰਿਆ ਹੋਣਾ ਕਿ ਤੁਸੀਂ ਆ ਜਾਓ ਘਰੇ ਵਾਪਸ?
ਹਾਂਜੀ। ਹਾਂਜੀ ਹਾਂਜੀ ਸਾਰਿਆਂ ਨੂੰ ਆਪਾਂ ਬॉयਜ਼ ਹੋਸਟਲ, ਗਰਲਜ਼ ਹੋਸਟਲ ਸਾਰੇ ਖਾਲੀ ਹੋ ਰਹੇ ਹੈ ਤੇ ਇੱਥੇ ਟੈਕਸੀਆਂ ਦੀ ਲਾਈਨਾਂ ਲੱਗੀ ਹੋਈਆਂ ਥਾਪਰ ਦੇ ਬਾਹਰ।
ਤੇ ਵੱਡੀ ਗਿਣਤੀ 'ਚ ਬੱਚੇ ਘਰਾਂ ਨੂੰ ਜਾ ਰਹੇ ਨੇ?
ਸਾਰੇ ਘਰਾਂ ਨੂੰ ਜਾ ਰਹੇ ਵਾਪਸ, ਕਿਉਂਕਿ ਇੱਥੇ ਕਲਾਸਾਂ ਬੰਦ ਹੋ ਗਈ, ਐਗਜ਼ਾਮਸ ਵੀ ਬੰਦ ਹੋ ਪੋਸਟਪੋਨ ਕਰਤੇ, ਤਾਂ ਫਿਰ ਇੱਥੇ ਸਾਰੇ ਵਾਪਸ ਜਾ ਰਹੇ ਆ। ਪਟਿਆਲੇ ਵੀ ਹੈ।
ਤੇ ਜਿਹੜਾ ਅਟੈਕ ਕਰਿਆ ਗਿਆ ਇੰਡੀਆ ਵੱਲੋਂ ਪਾਕਿਸਤਾਨ ਤੇ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਇੰਡੀਆ ਵੱਲੋਂ ਅਟੈਕ ਤੇ ਕੀ ਜਿਹੜਾ ਨਿਊਜ਼ ਹੁਣੇ ਤੱਕ ਆਈ ਹੈ ਕਿ ਡਿਫੈਂਸ ਕਾਫੀ ਅੱਛਾ ਹੋਇਆ ਹੈ, ਕਿ ਕਾਫੀ ਜਗ੍ਹਾ ਤੇ ਅਟੈਕ ਕੀਤਾ ਹੈ, ਤੇ ਆਪਾਂ ਨੂੰ ਆਪਣੀ ਇੰਡੀਅਨ ਆਰਮੀ ਦੇ ਡਿਫੈਂਸ ਤੇ ਪੂਰਾ ਭਰੋਸਾ ਹੈ। ਜੋ ਹੁਣੇ ਤੱਕ ਸਾਰਾ ਰਿਟੈਲੀਏਸ਼ਨ ਹੋਈ ਹੈ ਕਿ ਠੀਕ ਰਹੀ ਹੈ, ਤੇ ਆਪਾਂ ਤਾਂ ਆਪਣੇ ਘਰਾਂ ਨੂੰ ਆਹੀ ਆਹੀ ਸੋਚ ਕੇ ਜਾ ਰਹੇ ਕਿ ਸੇਫ ਰਹਿਣਗੇ, ਤੇ ਬਸ ਆਪਾਂ ਨੂੰ ਇਹੀ ਇਹੀ ਭਰੋਸਾ ਹੈ।
ਤੇ ਕੀ ਨਾਮ ਹੈ ਤੁਹਾਡਾ?
ਸਵਾਸਤਿਕ ਭਾਜੀ।
ਕਿਹੜੇ ਇੰਸਟੀਚਿਊਟ ਤੋਂ?
ਆਪਾਂ ਥਾਪਰ ਤੋਂ ਹਾਂ ਤਿੰਨਾਂ।
ਤੇ ਅੱਜ ਛੁੱਟੀਆਂ ਕਰਤੀਆਂ ਥਾਪਰ ਚ ਤੇ ਡੀਸੀ ਮੈਡਮ ਦੇ ਵੀ ਆਰਡਰ ਆ ਗਏ ਨੇ ਅਲਰਟ ਦੇ, ਕਿਵੇਂ ਦੇਖਦੇ ਹੋ?
ਹਾਂਜੀ। ਜੀ। ਜੀ ਭਾਜੀ, ਆ ਬਲੈਕ ਆਊਟ ਕਰਕੇ ਹੋਇਆ ਸਾਰਾ ਕਿ ਇੱਥੇ ਹੋਸਟਲ ਵੀ ਸਾਰੇ ਲਾਈਟਾਂ ਬੰਦ ਰਹਿੰਦੀਆਂ ਰਾਤਾਂ ਨੂੰ ਤੇ ਲਾਈਟ ਗਈ ਹੁੰਦੀ ਹੈ ਤਾਂ ਸਾਰੇ ਸਟੂਡੈਂਟ ਵੀ ਪਰੇਸ਼ਾਨ ਹੁੰਦੇ ਨੇ, ਇੱਥੇ ਪੜ੍ਹਾਈ ਹੋ ਰਹੀ ਹੈ ਨਾ ਕੁਝ ਹੋ ਰਿਹਾ ਹੈ, ਤੇ ਸਾਰੇ ਘਰਾਂ ਨੂੰ ਵਾਪਸ ਜਾ ਰਹੇ ਨੇ ਅ, ਫਿਰ ਆਪਣੀ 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 ਫੈਮਲੀਆਂ ਕੋਲ।
ਤੇ ਘਰਦਿਆਂ ਨੇ ਵੀ ਮੈਸੇਜ ਕਰਿਆ ਹੋਣਾ ਕਿ ਤੁਸੀਂ ਆ ਜਾਓ ਘਰੇ ਵਾਪਸ?
ਹਾਂਜੀ। ਹਾਂਜੀ ਹਾਂਜੀ ਸਾਰਿਆਂ ਨੂੰ ਆਪਾਂ ਬॉयਜ਼ ਹੋਸਟਲ, ਗਰਲਜ਼ ਹੋਸਟਲ ਸਾਰੇ ਖਾਲੀ ਹੋ ਰਹੇ ਹੈ ਤੇ ਇੱਥੇ ਟੈਕਸੀਆਂ ਦੀ ਲਾਈਨਾਂ ਲੱਗੀ ਹੋਈਆਂ ਥਾਪਰ ਦੇ ਬਾਹਰ।
ਤੇ ਵੱਡੀ ਗਿਣਤੀ 'ਚ ਬੱਚੇ ਘਰਾਂ ਨੂੰ ਜਾ ਰਹੇ ਨੇ?
ਸਾਰੇ ਘਰਾਂ ਨੂੰ ਜਾ ਰਹੇ ਵਾਪਸ, ਕਿਉਂਕਿ ਇੱਥੇ ਕਲਾਸਾਂ ਬੰਦ ਹੋ ਗਈ, ਐਗਜ਼ਾਮਸ ਵੀ ਬੰਦ ਹੋ ਪੋਸਟਪੋਨ ਕਰਤੇ, ਤਾਂ ਫਿਰ ਇੱਥੇ ਸਾਰੇ ਵਾਪਸ ਜਾ ਰਹੇ ਆ। ਪਟਿਆਲੇ ਵੀ ਹੈ।
ਤੇ ਜਿਹੜਾ ਅਟੈਕ ਕਰਿਆ ਗਿਆ ਇੰਡੀਆ ਵੱਲੋਂ ਪਾਕਿਸਤਾਨ ਤੇ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਇੰਡੀਆ ਵੱਲੋਂ ਅਟੈਕ ਤੇ ਕੀ ਜਿਹੜਾ ਨਿਊਜ਼ ਹੁਣੇ ਤੱਕ ਆਈ ਹੈ ਕਿ ਡਿਫੈਂਸ ਕਾਫੀ ਅੱਛਾ ਹੋਇਆ ਹੈ, ਕਿ ਕਾਫੀ ਜਗ੍ਹਾ ਤੇ ਅਟੈਕ ਕੀਤਾ ਹੈ, ਤੇ ਆਪਾਂ ਨੂੰ ਆਪਣੀ ਇੰਡੀਅਨ ਆਰਮੀ ਦੇ ਡਿਫੈਂਸ ਤੇ ਪੂਰਾ ਭਰੋਸਾ ਹੈ। ਜੋ ਹੁਣੇ ਤੱਕ ਸਾਰਾ ਰਿਟੈਲੀਏਸ਼ਨ ਹੋਈ ਹੈ ਕਿ ਠੀਕ ਰਹੀ ਹੈ, ਤੇ ਆਪਾਂ ਤਾਂ ਆਪਣੇ ਘਰਾਂ ਨੂੰ ਆਹੀ ਆਹੀ ਸੋਚ ਕੇ ਜਾ ਰਹੇ ਕਿ ਸੇਫ ਰਹਿਣਗੇ, ਤੇ ਬਸ ਆਪਾਂ ਨੂੰ ਇਹੀ ਇਹੀ ਭਰੋਸਾ ਹੈ।
ਤੇ ਕੀ ਨਾਮ ਹੈ ਤੁਹਾਡਾ?
ਸਵਾਸਤਿਕ ਭਾਜੀ।
ਕਿਹੜੇ ਇੰਸਟੀਚਿਊਟ ਤੋਂ?
ਆਪਾਂ ਥਾਪਰ ਤੋਂ ਹਾਂ ਤਿੰਨਾਂ।
ਤੇ ਅੱਜ ਛੁੱਟੀਆਂ ਕਰਤੀਆਂ ਥਾਪਰ ਚ ਤੇ ਡੀਸੀ ਮੈਡਮ ਦੇ ਵੀ ਆਰਡਰ ਆ ਗਏ ਨੇ ਅਲਰਟ ਦੇ, ਕਿਵੇਂ ਦੇਖਦੇ ਹੋ?
ਹਾਂਜੀ। ਜੀ। ਜੀ ਭਾਜੀ, ਆ ਬਲੈਕ ਆਊਟ ਕਰਕੇ ਹੋਇਆ ਸਾਰਾ ਕਿ ਇੱਥੇ ਹੋਸਟਲ ਵੀ ਸਾਰੇ ਲਾਈਟਾਂ ਬੰਦ ਰਹਿੰਦੀਆਂ ਰਾਤਾਂ ਨੂੰ ਤੇ ਲਾਈਟ ਗਈ ਹੁੰਦੀ ਹੈ ਤਾਂ ਸਾਰੇ ਸਟੂਡੈਂਟ ਵੀ ਪਰੇਸ਼ਾਨ ਹੁੰਦੇ ਨੇ, ਇੱਥੇ ਪੜ੍ਹਾਈ ਹੋ ਰਹੀ ਹੈ ਨਾ ਕੁਝ ਹੋ ਰਿਹਾ ਹੈ, ਤੇ ਸਾਰੇ ਘਰਾਂ ਨੂੰ ਵਾਪਸ ਜਾ ਰਹੇ ਨੇ ਅ, ਫਿਰ ਆਪਣੀ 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 ਫੈਮਲੀਆਂ ਕੋਲ।
ਤੇ ਘਰਦਿਆਂ ਨੇ ਵੀ ਮੈਸੇਜ ਕਰਿਆ ਹੋਣਾ ਕਿ ਤੁਸੀਂ ਆ ਜਾਓ ਘਰੇ ਵਾਪਸ?
ਹਾਂਜੀ। ਹਾਂਜੀ ਹਾਂਜੀ ਸਾਰਿਆਂ ਨੂੰ ਆਪਾਂ ਬॉयਜ਼ ਹੋਸਟਲ, ਗਰਲਜ਼ ਹੋਸਟਲ ਸਾਰੇ ਖਾਲੀ ਹੋ ਰਹੇ ਹੈ ਤੇ ਇੱਥੇ ਟੈਕਸੀਆਂ ਦੀ ਲਾਈਨਾਂ ਲੱਗੀ ਹੋਈਆਂ ਥਾਪਰ ਦੇ ਬਾਹਰ।
ਤੇ ਵੱਡੀ ਗਿਣਤੀ 'ਚ ਬੱਚੇ ਘਰਾਂ ਨੂੰ ਜਾ ਰਹੇ ਨੇ?
ਸਾਰੇ ਘਰਾਂ ਨੂੰ ਜਾ ਰਹੇ ਵਾਪਸ, ਕਿਉਂਕਿ ਇੱਥੇ ਕਲਾਸਾਂ ਬੰਦ ਹੋ ਗਈ, ਐਗਜ਼ਾਮਸ ਵੀ ਬੰਦ ਹੋ ਪੋਸਟਪੋਨ ਕਰਤੇ, ਤਾਂ ਫਿਰ ਇੱਥੇ ਸਾਰੇ ਵਾਪਸ ਜਾ ਰਹੇ ਆ। ਪਟਿਆਲੇ ਵੀ ਹੈ।
ਤੇ ਜਿਹੜਾ ਅਟੈਕ ਕਰਿਆ ਗਿਆ ਇੰਡੀਆ ਵੱਲੋਂ ਪਾਕਿਸਤਾਨ ਤੇ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਇੰਡੀਆ ਵੱਲੋਂ ਅਟੈਕ ਤੇ ਕੀ ਜਿਹੜਾ ਨਿਊਜ਼ ਹੁਣੇ ਤੱਕ ਆਈ ਹੈ ਕਿ ਡਿਫੈਂਸ ਕਾਫੀ ਅੱਛਾ ਹੋਇਆ ਹੈ, ਕਿ ਕਾਫੀ ਜਗ੍ਹਾ ਤੇ ਅਟੈਕ ਕੀਤਾ ਹੈ, ਤੇ ਆਪਾਂ ਨੂੰ ਆਪਣੀ ਇੰਡੀਅਨ ਆਰਮੀ ਦੇ ਡਿਫੈਂਸ ਤੇ ਪੂਰਾ ਭਰੋਸਾ ਹੈ। ਜੋ ਹੁਣੇ ਤੱਕ ਸਾਰਾ ਰਿਟੈਲੀਏਸ਼ਨ ਹੋਈ ਹੈ ਕਿ ਠੀਕ ਰਹੀ ਹੈ, ਤੇ ਆਪਾਂ ਤਾਂ ਆਪਣੇ ਘਰਾਂ ਨੂੰ ਆਹੀ ਆਹੀ ਸੋਚ ਕੇ ਜਾ ਰਹੇ ਕਿ ਸੇਫ ਰਹਿਣਗੇ, ਤੇ ਬਸ ਆਪਾਂ ਨੂੰ ਇਹੀ ਇਹੀ ਭਰੋਸਾ ਹੈ।